ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਇਸ ਪੂਰੀ ਸ੍ਰਿਸ਼ਟੀ ਦੇ ਪਿਤਾ ਹਨ। ਉਹਨਾਂ ਦੇ ਦਿੱਤੇ ਹੋਏ ਸ਼ਸਤਰਾਂ ਦੇ ਉੱਤੇ ਕੋਈ ਵੀ ਜਵਾਬ ਸਵਾਲ ਕਰਦਾ ਹੈ ਤੇ ਉਹ ਬਿਲਕੁਲ ਵੀ ਚੰਗਾ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਆਪ ਜੀ ਇੱਕ ਪੋਸਟ ਵੇਖਦੇ ਹੋਣੇ, ਜਿੱਦਾਂ ਇਹ ਫੋਟੋ ਤੁਹਾਨੂੰ ਦਿਖ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇਸ ਫੋਟੋ ਦੇ ਵਿੱਚੋਂ ਕਿਵੇਂ ਇੱਕ ਛਾਤਰ ਦੇ ਨਾਲ ਉਹ ਕੀਤਾ ਗਿਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਉੱਤਰਾਖੰਡ ਦਾ ਇਹ ਮਾਮਲਾ ਹੈ। ਉੱਤਰਾਖੰਡ ਦੇ ਮਾਮਲੇ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਹੈ ਕਿ ਇਹ ਬੱਚਾ ਆਪਣੀ ਇੱਕ ਪ੍ਰੀਖਿਆ ਦੇਣ ਜਾਂਦਾ ਹੈ। ਉਹ ਪ੍ਰੀਖਿਆ ਹਾਲ ਦੇ ਵਿੱਚ ਇਸ ਬੱਚੇ ਨੂੰ ਰੋਕਿਆ ਜਾਂਦਾ ਹੈ ਤੇ ਇਸਕੇ ਸ਼ਸਤਰਾਂ ਦੇ ਉੱਤੇ ਜਵਾਬ ਸਵਾਲ ਕੀਤੇ ਜਾਂਦੇ ਹੈ। ਇਹ ਬੱਚਾ ਪ੍ਰੀਖਿਆ ਦੇ ਵਿੱਚ ਨਹੀਂ ਬੈਠ ਪਾਉਂਦਾ ਤੇ ਉਹਦੇ ਨਾਲ ਹੀ ਇਹ ਬੱਚਾ ਪੂਰਾ ਸਾਲ ਖਰਾਬ ਕਰ ਲੈਂਦਾ ਹੈ। ਨਾਲੇ ਇਹਦੇ ਨਾਲ ਇੱਕ ਸਾਲ ਦਾ ਭਰਪਾਈ ਵੀ ਨਹੀਂ ਹੋ ਸਕਦਾ, ਕਿਉਂਕਿ ਬੱਚੇ ਬੜੀ ਮੁਸ਼ਕਿਲ ਨਾਲ ਆਪਣੀ ਪੜ੍ਹਾਈ ਕਰਦੇ ਨੇ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਬਹੁਤ ਜ਼ਿਆਦਾ ਮਾੜਾ ਹੋਇਆ। ਅਸੀਂ ਇਹਦੀ ਬਹੁਤ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਜਿਹੜੀ ਕਿ ਇਹ ਨਹੀਂ ਹੋਣਾ ਚਾਹੀਦਾ ਸੀ। ਕਿਉਂਕਿ ਮੈਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਹੈਰਾਨ ਵੀ ਹਾਂ ਤੇ ਦੁੱਖ ਵੀ ਹੁੰਦਾ ਹੈ, ਜਿੱਥੇ ਪੂਰਾ ਵਰਲਡ ਜਾਣਦਾ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿੱਥੇ ਛੋਟੇ ਛੋਟੇ ਸਾਹਿਬਜ਼ਾਦੇ ਆਪਣੇ ਸ਼ਹੀਦ ਕਰ ਦਿੱਤੇ, ਜਿੱਥੇ ਉਹਨਾਂ ਨੇ ਪੂਰਾ ਪਰਿਵਾਰ ਸ਼ਹੀਦ ਕਰ ਦਿੱਤਾ, ਜਿਨ੍ਹਾਂ ਨੂੰ ਸਰਬੰਸਦਾਨੀ ਕਿਹਾ ਜਾਂਦਾ ਹੈ। ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਆਪਾਂ ਜਦੋਂ ਵੇਖਦੇ ਹਾਂ ਕਿ ਜਿਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ, ਅੱਜ ਉਹਨਾਂ ਦੇ ਹੀ ਬਣਾਏ ਹੋਏ ਲੋਕਾਂ ਨੇ ਉਹਨਾਂ ਦੇ ਉੱਤੇ ਹੀ ਸਵਾਲ ਚੱਕਣੇ ਸ਼ੁਰੂ ਕਰ ਦਿੱਤੇ ਹੈ। ਇਹ ਮਾਮਲਾ ਕੋਈ ਇੱਕ ਉੱਤਰਾਖੰਡ ਦਾ ਨਹੀਂ ਹੈ। ਹੁਣ ਵੀ ਪਿੱਛੇ ਬੱਚਿਆਂ ਦੇ ਨਾਲ ਵੀ ਏਦਾਂ ਹੀ ਹੋਇਆ ਤੇ ਹੋਰ ਪ੍ਰੀਖਿਆ ਹਾਲ ਦੇ ਵਿੱਚ ਵੀ ਏਦਾਂ ਹੀ ਹੁੰਦਾ ਜਾਂਦਾ ਹੈ। ਪਹਿਲੀ ਗੱਲ ਤਾਂ ਇਹ ਹੈ, ਜਦੋਂ ਇਨ ਸ਼ਸਤਰਾਂ ਦੀ ਜਿਹੜੀ ਪਰਮਿਸ਼ਨ ਸੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਇਹ ਸਿੱਖਾਂ ਨੂੰ ਅਧਿਕਾਰ ਦਿੱਤਾ, ਉਹਦੇ ਬਾਅਦ ਵੀ ਸੰਵਿਧਾਨ ਦੇ ਉੱਤੇ ਪ੍ਰਸ਼ਨ ਕਰਨਾ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਸੰਵਿਧਾਨ ਦੇ ਉੱਤੇ ਤਾਂ ਕੋਈ ਵੀ ਪ੍ਰਸ਼ਨ ਨਹੀਂ ਕਰਨਾ ਚਾਹੀਦਾ ਹੈ। ਤੇ ਦੂਜੀ ਗੱਲ, ਸੰਵਿਧਾਨ ਦੇ ਅਕੋਰਡਿੰਗ ਜਦੋਂ ਇਹ ਸਿੱਖਾਂ ਨੂੰ ਪਰਮਿਸ਼ਨ ਹੈ ਤੇ ਫਿਰ ਕਿਉਂ ਆਏ ਗਏ ਲੋਕੀ ਇਹਨਾਂ ਦੇ ਉੱਤੇ ਪ੍ਰਸ਼ਨ ਚੁੱਕਦੇ ਨੇ? ਸਭ ਤੋਂ ਵੱਡੀ ਗੱਲ, ਪਹਿਲੀ ਗੱਲ ਤਾਂ ਮੈਂ ਉਹ ਟੀਚਰ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇਤਿਹਾਸ ਨਹੀਂ ਪਤਾ? ਕਿਆ ਤੁਹਾਨੂੰ ਗੁਰੂ ਤੇਗ ਬਹਾਦਰ ਜੀ ਬਾਰੇ ਨਹੀਂ ਪਤਾ? ਕੀ ਤੁਹਾਨੂੰ ਛੋਟੇ ਸਾਹਿਬਜ਼ਾਦੇ ਬਾਰੇ ਨਹੀਂ ਪਤਾ? ਕੀ ਤੁਹਾਨੂੰ ਸਿੱਖੀ ਇਤਿਹਾਸ ਬਾਰੇ ਨਹੀਂ ਪਤਾ? ਤੇ ਮੈਂ ਇਹ ਵੀਡੀਓ ਨੂੰ ਔਰ ਸਾਰੇ ਵੀਡੀਓ ਦੇਖਦੇ ਨੂੰ ਮੈਂ ਅਪੀਲ ਕਰਾਂਗੀ, ਇਹ ਵੀਡੀਓ ਨੂੰ ਜ਼ਰੂਰ ਵਾਇਰਲ ਕਰਿਓ ਤੁਸੀਂ, ਕਿਉਂਕਿ ਇਹ ਉਸ ਟੀਚਰ ਤੱਕ ਜਾਣੀ ਚਾਹੀਦੀ ਹੈ, ਉਹ ਹਰ ਟੀਚਰ ਤੱਕ ਜਿਹੜੇ ਬਾਰ-ਬਾਰ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰਾਂ ਤੇ ਸਵਾਲ ਚੁੱਕਦੇ ਨੇ। ਕਿਉਂਕਿ ਦੇਖੋ, ਇਹ ਅੱਜ ਰੋਜ਼ ਦਾ ਮੈਟਰ ਹੋ ਗਿਆ ਹੈ। ਮੈਂ ਕੱਲ੍ਹ ਇੱਕ ਨਿਊਜ਼ ਵੇਖਦੀ ਸੀ ਜਿਹਦੇ ਵਿੱਚ ਹਰਿਆਣਾ ਸਰਕਾਰ ਨੇ ਕਿਹਾ ਕਿ ਹੁਣ ਸਾਰੇ ਸਿੱਖ ਬੱਚੇ ਆਪਣੇ ਸ਼ਸਤਰ ਲੈ ਕੇ ਜਾ ਸਕਦੇ ਨੇ। ਦੇਖੋ, ਬਹੁਤ ਹੀ ਮੈਂ ਉਹਨਾਂ ਦੀ ਐਪਰੀਸ਼ੀਏਟ ਕਰਦੀ ਹਾਂ ਉਹਨਾਂ ਦੇ ਇਸ ਵਰਕ ਨੂੰ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਇਹ ਤਾਂ ਕਰਨ ਦੀ ਵੈਸੇ ਵੀ ਲੋੜ ਨਹੀਂ ਹੈ, ਕਿਉਂਕਿ ਇਹ ਸ਼ਸਤਰ ਜਿਹੜੇ ਸੰਵਿਧਾਨ ਦੇ ਅਕੋਰਡਿੰਗ ਸਿੱਖ ਰੱਖ ਸਕਦੇ ਨੇ, ਜਿਹੜੀ ਡੋਮੈਸਟਿਕ ਫਲਾਈਟ ਹੈ ਉਹਦੇ ਵਿੱਚ ਵੀ ਜਾ ਸਕਦੇ ਨੇ, ਜਿਹੜੇ ਪ੍ਰਸ਼ਾਸਨ ਨੇ, ਜਿਹੜੇ ਅੱਜ ਸਕੂਲ ਨੇ, ਕਾਲਜ ਨੇ, ਸਭ ਦੇ ਵਿੱਚ ਜਾ ਸਕਦੇ ਨੇ, ਇਹਦੇ ਵਿੱਚ ਤਾਂ ਕੋਈ ਮਨਾਹੀ ਨਹੀਂ। ਲੇਕਿਨ ਕੁਝ ਮੂਰਖ ਲੋਕੀ ਜਿਹੜੇ ਇਸ ਗੱਲ ਨੂੰ ਲੈ ਕੇ ਅੱਜ ਇਹ ਕਰ ਰਹੇ ਨੇ, ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ, ਤੁਹਾਡੀ ਪੀੜ੍ਹੀਆਂ ਨੂੰ ਕਦੇ ਵੀ ਮਾਫੀ ਨਹੀਂ ਮਿਲਣਗੀ। ਯਾਦ ਕਰੋ ਉਹ ਦਿਨ ਜਦੋਂ ਸਾਡੇ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਵਾਏ ਸੀ, ਜਦੋਂ ਤਿਲਕ ਜਨੇਊ ਬਚਾਇਆ ਗਿਆ ਸੀ, ਮਾਨਵਤਾ ਨੂੰ ਬਚਾਇਆ ਗਿਆ ਸੀ, ਤਾਂ ਤਾਂ ਤੁਸੀਂ ਸਵਾਲ ਨਹੀਂ ਚੁੱਕੇ। ਉੱਥੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਖੁਦ ਵੀ ਜਨੇਊ ਨਹੀਂ ਪਾਇਆ, ਲੇਕਿਨ ਉਹਨਾਂ ਨੇ ਜਨੇਊ ਕੀ ਰੱਖਿਆ ਕੀਤੀ। ਇਹ ਦਿਮਾਗ ਦੇ ਵਿੱਚ ਨਹੀਂ ਆਂਦਾ ਤੁਹਾਡੇ, ਸਮਝ ਨਹੀਂ ਆਂਦਾ। ਇਹ ਵੀਡੀਓ ਨੂੰ ਵਾਇਰਲ ਕਰੋ, ਇਹ ਵੀਡੀਓ ਨੂੰ ਉਹ ਬੰਦਿਆਂ ਤੱਕ ਪਹੁੰਚਾਓ ਜਿਹੜੇ ਅੱਜ ਅਹਿਸਾਨ ਭੁੱਲ ਗਏ ਨੇ। ਮੈਂ ਭਾਰਤ ਵਾਸੀਆਂ ਨੂੰ, ਮੈਂ ਭਾਰਤ ਦੇ ਉਨ ਲੋਕਾਂ ਨੂੰ ਜਿਹੜੇ ਅੱਜ ਅਹਿਸਾਨ ਭੁੱਲ ਗਏ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਅਹਿਸਾਨ ਫਰਾਮੋਸ਼ ਨਾ ਬਣੋ। ਜਿਹੜਾ ਗੁਰੂਆਂ ਨੇ ਕੀਤਾ ਹੈ ਉਹਦਾ ਸਤਿਕਾਰ ਕਰੋ। ਤੇ ਇਹ ਵੀਡੀਓ ਜ਼ਰੂਰ ਤੁਸੀਂ ਸ਼ੇਅਰ ਕਰਨੀ ਹੈ, ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਹ ਮੈਂ ਸਿੱਖਾਂ ਵਾਸਤੇ ਨਹੀਂ, ਇਹ ਮੈਂ ਹਿੰਦੂਆਂ ਵਾਸਤੇ ਵੀ ਬਣਾ ਰਹੀ ਹਾਂ, ਕਿਉਂਕਿ ਆਪਾਂ ਵੇਖਦੇ ਹਾਂ ਕਿ ਹਰ ਕੌਮ ਦੇ ਵਿੱਚ ਕੁਛ ਨਾ ਕੁਛ ਪ੍ਰੋਬਲਮ ਹੁੰਦੀ ਹੀ ਰਹਿੰਦੀ ਹੈ। ਤੇ ਮੇਰੇ ਹਿੰਦੂ ਭਰਾਵਾ ਸਾਰੇ ਇੱਕੋ ਜਿਹੇ ਨਹੀਂ ਹੈ, ਲੇਕਿਨ ਜਿਹੜੇ ਜਿਹੜੇ ਲੋਕੀ ਵੈਰ ਰੱਖਦੇ ਨੇ, ਜਿਹੜੇ ਇਤਿਹਾਸ ਜਾਣ ਕੇ ਵੀ ਅੱਜ ਅਣਜਾਣ ਬਣਦੇ ਨੇ, ਇਹ ਵੀਡੀਓ ਉਹਨਾਂ ਦੇ ਵਾਸਤੇ ਹੈ। ਦੇਖੋ, ਤੁਸੀਂ ਅੱਜ ਇੱਕ ਬੱਚੇ ਨੂੰ ਨਹੀਂ ਬੈਠਣ ਦੋਗੇ, ਤੁਸੀਂ ਅੱਜ ਉਹਦੀ ਕਿਰਪਾਨ ਲੈ ਲੋਗੇ ਜਾਂ ਉਹਨੂੰ ਪ੍ਰੀਖਿਆ ਨਹੀਂ ਦੇਣ ਦੇਣੀ ਤੁਸੀਂ, ਲੇਕਿਨ ਕੀ ਜਦੋਂ ਉਸ ਪਰਮਾਤਮਾ ਦਾ ਹਿਸਾਬ ਹੋਊਗਾ, ਜਦੋਂ ਉਹਦੀ ਕਚਹਿਰੀ ਲੱਗੂਗੀ, ਉੱਥੇ ਜਵਾਬ ਹੋਊਗਾ ਤੁਹਾਡੇ ਕੋਲ? ਕੀ ਤੁਸੀਂ ਜਵਾਬ ਦੇ ਪਾਓਗੇ ਕਿ ਤੁਹਾਡੇ ਬੱਚਿਆਂ ਵਾਸਤੇ ਛੋਟੇ ਛੋਟੇ ਬੱਚੇ ਨੀਹਾਂ ਦੇ ਵਿੱਚ ਚਿਣਵਾ ਦਿੱਤੇ, ਅੱਜ ਤੁਸੀਂ ਉਹਨਾਂ ਦੇ ਬੱਚਿਆਂ ਦੇ ਸ਼੍ਰੀ ਸਾਹਿਬ ਫੜਦੇ ਹੋ, ਤੁਸੀਂ ਉਹ ਸ਼੍ਰੀ ਸਾਹਿਬ ਅਲਾਉ ਨਹੀਂ ਕਰਦੇ, ਤੁਸੀਂ ਸ਼੍ਰੀ ਸਾਹਿਬ ਨਿਕਾਲਦੇ ਹੋ, ਹੈਂ? ਤੁਸੀਂ ਇਹ ਮਤਲਬ ਅਹਿਸਾਨ ਮੰਨਦੇ ਹੋ ਗੁਰੂਆਂ ਦਾ? ਇਹ ਬਿਲਕੁਲ ਗਲਤ, ਬਿਲਕੁਲ ਗਲਤ ਹੈ। ਜਿਹੜੀ ਗੱਲ ਗਲਤ ਹੈ, ਉਹ ਗਲਤ ਹੈ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਉੱਤਰਾਖੰਡ ਦੇ ਵਿੱਚ ਹੋਇਆ, ਤੇ ਮੈਂ ਉੱਤਰਾਖੰਡ ਦੀ ਸਾਰੀ ਕਮੇਟੀ ਨੂੰ ਬੇਨਤੀ ਕਰਦੀ ਹਾਂ, ਤੁਸੀਂ ਇਹਦੇ ਉੱਤੇ ਸੰਗਿਆਨ ਲਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਦੇ ਵੀ ਇਹੋ ਜਿਹਾ ਨਾ ਹੋਵੇ। ਤੇ ਸ਼੍ਰੀ Gurutegbahadurbrigade ਜੋ ਕਿ ਹਮੇਸ਼ਾ ਸੱਚਾਈ ਵਾਸਤੇ ਖੜਦੀ ਹੈ, ਤੇ ਆਪਾਂ ਵੀ ਇਹਦਾ ਵਿਰੋਧ ਕਰਦੇ ਹਾਂ ਕਿ ਦੇਖੋ, ਜਿਹੜੇ ਗੁਰੂਆਂ ਨੇ ਸਾਡੇ ਬਲੀਦਾਨ ਦਿੱਤੇ ਸਾਡੇ ਵਾਸਤੇ, ਅੱਜ ਆਪਾਂ ਸਾਡੀ ਮਾਨਵਤਾ ਬਚੀ ਹੋਈ ਹੈ ਸਾਡੇ ਵਾਸਤੇ, ਤਿਲਕ ਜਨੇਊ ਬਿੰਦੀ ਸਿੰਦੂਰ ਵਾਸਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ, ਤੇ ਅੱਜ ਆਪਾਂ ਉਹਨਾਂ ਦੇ ਹੀ ਬੱਚਿਆਂ ਦੇ ਨਾਲ ਏਦਾਂ ਕਰਾਂਗੇ?
ਤੇ ਜਿਹੜੇ ਲੋਕੀ ਇੱਦਾਂ ਦਾ ਕੰਮ ਕਰਦੇ ਨੇ, ਉਹ ਵੀ ਔਰੰਗਜ਼ੇਬ ਤੋਂ ਘੱਟ ਨਹੀਂ ਹੈਗੇ। ਤੇ ਬਹੁਤ ਲਾਹਨਤ ਹੈ ਉਨ ਲੋਕਾਂ ਨੂੰ ਜਿਹੜੇ ਇਹ ਇੱਦਾਂ ਦੇ ਕੰਮ ਕਰਦੇ ਨੇ। ਤੇ ਮੇਰੀ ਗੌਰਮੈਂਟ ਨੂੰ ਵੀ ਅਪੀਲ ਹੈ, ਇੱਕ ਜਿਹੜਾ ਇੱਕ ਬਿਆਨ ਉਹ ਜਾਰੀ ਕੀਤਾ ਜਾਵੇ ਸੈਂਟਰਲ ਗੌਰਮੈਂਟ ਤੋਂ, ਕਿਉਂਕਿ ਦੇਖੋ, ਸੈਂਟਰਲ ਗੌਰਮੈਂਟ ਜਦੋਂ ਕੋਈ ਵੀ ਹੋਵੇ, ਭਾਵੇਂ ਕੋਈ ਵੀ ਹੋਵੇ, ਮੈਨੂੰ ਕੋਈ ਮਤਲਬ ਨਹੀਂ ਹੈਗਾ, ਭਾਵੇਂ ਉਹ ਕੋਈ ਵੀ ਪਾਰਟੀ ਹੋਵੇ, ਲੇਕਿਨ ਜਦੋਂ ਜਦੋਂ ਸਿੱਖਾਂ ਦੇ ਪ੍ਰੋਗਰਾਮ ਹੁੰਦੇ ਨੇ, ਜਦੋਂ ਇਲੈਕਸ਼ਨ ਹੁੰਦੇ ਨੇ, ਤੇ ਇਹ ਗੁਰੂ ਘਰ ਦੇ ਵਿੱਚ ਜਾ ਕੇ ਉੱਥੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਇਹ ਜੈਕਾਰੇ ਲਾਉਂਦੇ ਨੇ ਉੱਥੇ, ਨਾਲੇ ਲੰਗਰ ਵੀ ਛਕਦੇ ਨੇ, ਨਾਲੇ ਲੰਗਰ ਪਕਾਉਂਦੇ ਵੀ ਹੈਗੇ। ਤਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸਿੱਖਾਂ ਦੇ ਹੱਕ ਕੀ ਨੇ? ਤਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਸ਼੍ਰੀ ਸਾਹਿਬ ਕੀ ਨੇ? ਜਦੋਂ ਇਹਨਾਂ ਨੂੰ ਸ਼੍ਰੀ ਸਾਹਿਬ ਭੇਟ ਕੀਤੀ ਜਾਂਦੀ ਹੈ, ਕਿਉਂਕਿ ਆਪਾਂ ਗੁਰੂ ਘਰ ਦੇ ਵਿੱਚ ਦੇਖਦੇ ਸਰੋਪਾ ਤੇ ਸ਼੍ਰੀ ਸਾਹਿਬ ਹੀ ਭੇਟ ਕੀਤੀ ਜਾਂਦੀ ਹੈ, ਤੇ ਜਦੋਂ ਇਹਨਾਂ ਨੂੰ ਸ਼੍ਰੀ ਸਾਹਿਬ ਭੇਟ ਕੀਤੀ ਜਾਂਦੀ ਹੈ ਤੇ ਇਹਨਾਂ ਨੂੰ ਦਿਮਾਗ ਨਹੀਂ ਹੁੰਦਾ ਕਿ ਦੇਖੋ, ਇਹ ਜਿਹੜੀ ਸ਼੍ਰੀ ਸਾਹਿਬ ਦਿੱਤੀ ਹੋਈ ਹੈ, ਇਹ ਇਹਨਾਂ ਦਾ ਸ਼ਸਤਰ ਨੇ, ਇਹਨਾਂ ਦਾ ਸਭ ਤੋਂ ਪਿਆਰਾ ਸ਼ਸਤਰ ਨੇ ਇਹ ਤਲਵਾਰ, ਤੇ ਇਹ ਸ਼੍ਰੀ ਸਾਹਿਬ ਤੋਂ ਹੀ ਇਹਨਾਂ ਨੇ ਹੀ ਧੀ ਬੇਟੀਆਂ ਸਾਰੀ ਬਚਾਈ ਹੋਈ ਹੈ, ਚੋਟੀ ਤੇ ਬੇਟੀ ਇਹਨਾਂ ਨੇ ਹੀ ਬਚਾਈ ਹੋਈ ਹੈ। ਤੇ ਮੈਂ ਬੇਨਤੀ ਕਰਦੀ ਹਾਂ ਸੈਂਟਰਲ ਗੌਰਮੈਂਟ ਨੂੰ ਕਿ ਤੁਸੀਂ ਇੱਕ ਅਧਿਕਾਰਿਕ ਬਿਆਨ ਜਿਹੜਾ ਹੈ ਉਹ ਜਾਰੀ ਕਰੋ, ਜਿਹਦੇ ਵਿੱਚ ਹੋਵੇ ਕਿ ਸਿੱਖਾਂ ਦੇ ਬੱਚਿਆਂ ਨੂੰ ਕਦੇ ਵੀ ਇੱਦਾਂ ਦਾ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਉਹ ਪ੍ਰੀਖਿਆ ਹਾਲ ਦੇ ਵਿੱਚ ਆਪਣੇ ਸ਼ਸਤਰਾਂ ਦੇ ਨਾਲ, ਆਪਣੇ ਸ਼ਸਤਰ ਤਾਂ ਕੀ ਹੈ, ਇੱਕ ਸ਼੍ਰੀ ਸਾਹਿਬ ਹੁੰਦੀ ਹੈ ਜਿਹੜੀ ਪੰਜ ਕਕਾਰਾਂ ਦੇ ਵਿੱਚ ਜਿਹੜਾ ਬੰਦਾ ਅੰਮ੍ਰਿਤ ਛਕਦਾ ਉਹਦੇ ਵਿੱਚ ਉਹ ਉਹਦੇ ਕੋਲ ਹੁੰਦੀ ਹੈ। ਤੇ ਇਹ ਸ਼ਸਤਰਾਂ ਦੇ ਨਾਲ ਛੇੜਛਾੜ ਨਾ ਕੀਤੀ ਜਾਵੇ ਤੇ ਬੱਚਿਆਂ ਨੂੰ ਨਾ ਪਰੇਸ਼ਾਨ ਕੀਤਾ ਜਾਵੇ ਤੇ ਉਹਨਾਂ ਦੇ ਸਾਲ ਦੇ ਨਾਲ ਕੋਈ ਵੀ ਛੇੜਛਾੜ ਨਾ ਕੀਤਾ ਜਾਵੇ। ਤੇ ਇਹ ਭਾਰਤ ਸਰਕਾਰ ਨੂੰ ਅਪੀਲ ਕਰਦੀ ਹਾਂ ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਭਾਰਤ ਸਰਕਾਰ ਦੇ ਕੋਲ ਇਹ ਵੀਡੀਓ ਜਾ ਸਕਣ। ਤੇ ਵੀਡੀਓ ਸ਼ੇਅਰ ਕਰਨ ਦਾ ਮਤਲਬ ਹੈ ਇਹ ਤੁਹਾਡਾ ਵੀ ਫਰਜ਼ ਬਣਦਾ ਹੈ। ਤੇ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਤੇ ਸ਼੍ਰੀ Gurutegbahadurbrigade ਪੇਜ ਨੂੰ ਤੁਸੀਂ ਫੋਲੋ ਵੀ ਕਰ ਲਓ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਤਬ ਤੱਕ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।